ਆਹ ਤੀ ਮੇਰਾ ਮੁੰਡਾ।
ਥੋੜੀ ਸਾਂਭ ਕੇ ਰੱਖੀ ਹੋਈ ਬੇਬੇ ਫੋਟੋ।
ਲੈ ਇੱਕ ਗਈ, ਮੋਬਾਈਲ ਖਾਲੀ ਕਰਤਾ ਸਾਰਿਆਂ ਨੇ ਵੀ ਰੋਂਦੀ ਰਹਿੰਦੀ ਆ ਇਹ।
ਹੂੰ
ਇਹ ਛ- ਵਿਆਹ ਬਰਾਤ ਗਿਆ ਤੀ ਆ, ਕਹਿੰਦਾ ਵੀ ਮੇਰੀ ਫੋਟੋ ਲਾ ਲਓ।
ਹੂੰ ਹੂੰ
ਆ ਜਿਹੜੀ ਚੀਜ਼ ਤੀ ਯਾਰ, ਆਹ ਚੀਜ਼ ਤੀ, ਇਹ ਤਾਂ ਫੋਟੋਆਂ ਵਾਲੇ ਨਾ ਅਹ, ਇੰਨਾ ਇੰਨੀ ਚੀਜ਼ ਦੀ ਲੈ ਕੇ ਲਾਉਂਦੇ ਹੁੰਦੇ, ਉਹ ਜਿਹੜੇ ਫੋਟੋਗ੍ਰਾਫਰ ਹੁੰਦੇ ਨੇ, ਉਹ ਕਹਿੰਦੇ ਹੁੰਦੇ ਤੇਰੇ ਫੁੱਲ ਇੰਨੇ ਸੋਹਣੇ ਨੇ। ਇਹ ਉੱਥੇ ਜਾ ਕੇ ਸਰੋਂ ਚ ਲਹਾ ਲਿਆ, ਫਿਰ ਆਪੇ ਬਣਾ ਕੇ ਕਹਿੰਦਾ ਲੈ ਮਾਂ ਇਹਨੂੰ ਦੇਖ ਲਿਆ ਕਰ।
ਹੂੰ।
ਬਸ ਓਕੇ।
ਮੁੜ ਕੇ ਬੇਬੇ ਫਿਰ, ਬੇਬੇ ਜਿਹੜੇ ਪੁੱਤ ਚੱਲ ਜਾਂਦੇ ਨੇ ਮਾਵਾਂ ਦੇ।
ਜ਼ਿੰਦਗੀ ਨਹੀਂ ਪੁੱਤ ਉਹਨਾਂ ਮਾਵਾਂ ਦੀ ਕੋਈ।
ਹੂੰ। ਜ਼ਿੰਦਗੀ ਨਹੀਂ।
ਮਾਵਾਂ ਤਾਂ ਕੂੜਾ ਨਹੀਂ ਖਾਲੀ ਨਾਲੀਆਂ ਦਾ, ਨਾਲੀਆਂ ਦਾ ਕੂੜਾ ਨਹੀਂ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਜਾਂਦੇ ਨੇ।
ਹੂੰ ਹੂੰ
ਫਿਰ ਮੈਂ ਤਾਂ ਜਦੇ ਕਹਿਤਾ ਤੀ ਕਿ ਜਦ ਉੱਧਰੋਂ ਫਿਰ ਉੱਥੇ ਜਾ ਕੇ ਪੂਰਾ ਹੋ ਗਿਆ, ਮਹੀਨਾ ਰਿਹਾ ਪੂਰਾ ਹੋ ਗਿਆ, ਫਿਰ ਉਹਨਾਂ ਨੇ ਮੈਨੂੰ ਪੁੱਛਿਆ ਵੀ ਅਸੀਂ ਉਰੇ ਹੀ ਸੰਸਕਾਰ ਕਰ ਦਈਏ, ਜਿਹੜੇ ਉਹਦੇ ਦੋਸਤ ਤੀ ਜਾਣੀ ਬਾਹਰ।
ਹੂੰ ਹੂੰ। ਬਾਹਰ।
ਮੈਂ ਕਿਹਾ ਨਹੀਂ, ਹੋਰ ਚਾਹੇ ਕੁਛ ਰਹੇ ਚਾਹੇ ਨਾ ਰਹੇ, ਵੀ ਆ ਉਰੇ ਜ਼ਰੂਰ ਲੈ ਆਓ, ਮੈਨੂੰ ਕੀ ਪਤਾ ਤੁਸੀਂ ਸੰਸਕਾਰ ਕੀਤਾ ਕਿ ਸਮੁੰਦਰ 'ਚ ਸਿੱਟਿਆ, ਕੀ ਕੀਤਾ ਉਹਦਾ।
ਹੂੰ ਹੂੰ
ਫਿਰ ਭਾਈ ਮੈਂ ਫੇਰ ਕਿੱਲਾ ਵੇਚਿਆ ਇੱਕ ਜ਼ਮੀਨ ਦਾ, ਫੇਰ ਮੈਂ ਉਹਦੀ ਲੋਥ ਇੱਧਰ ਲਿਆਈ,
ਹੂੰ ਹੂੰ।
ਫਿਰ ਮੈਂ ਲਿਆ ਕੇ ਘਰੇ ਫੂਕਿਆ ਇੱਥੇ।
ਚਲੋ ਬੇਬੇ।
ਬਸ ਹੁਣ ਜਾਣੀ ਮੈਨੂੰ ਆਏ ਆ ਵੀ ਮੇਰੇ ਹੱਥਾਂ ਨਾਲ ਉਹਦਾ ਸਭ ਕੁਝ ਬਣ ਗਿਆ, ਮੈਂ ਕਰ ਲਿਆ, ਫੁੱਲ ਵੀ ਪਾ ਤੇ, ਮਰ ਵੀ ਗਿਆ, ਫੂਕ ਵੀ ਲਿਆ, ਸਭ ਕੁਝ ਕਰ ਲਿਆ ਮੈਂ।
ਹੂੰ
ਹੁਣ ਮੈਨੂੰ ਤਸੱਲੀ ਆ ਵੀ ਮਰ ਗਿਆ, ਹੁਣ ਨਹੀਂ ਆਉਣਾ।
ਹੂੰ
ਠੀਕ ਆ ਕਿ ਨਹੀਂ? ਉਹਨੇ ਤਾਂ ਫੋਨ ਵੀ ਨਹੀਂ ਕੀਤਾ, ਮੜੀਆਂ ਤਿੱਕਰ ਗਏ ਆ, ਜਾਂਦਿਆਂ ਨੂੰ ਕਰਦੀ ਰਹੀ ਬਈ ਵੀਰੇ ਸਾਡੇ ਰਿਸ਼ਤੇਦਾਰ ਆਉਂਦੇ ਨੇ, ਮੇਰੇ ਬੜੇ ਮੁੰਡੇ ਨੂੰ ਜਿਹੜਾ ਨਿਕਲਿਆ ਸੀ, ਵੀਰੇ ਵੀ ਸਾਡੇ ਰਿਸ਼ਤੇਦਾਰ ਆਉਂਦੇ ਨੇ।
ਹੂੰ
ਉਹ ਕਹਿੰਦਾ ਵੀ ਭਾਈ ਤੁਹਾਡੇ ਰਿਸ਼ਤੇਦਾਰਾਂ ਤੇ ਕੀ ਉਹਨਾਂ ਨੇ ਬਾਂਕਾਂ ਪਾਉਣੀਆਂ ਤੀ, ਇੱਥੇ ਆ ਗਏ ਕਿੱਥੇ ਉਹ ਲੁਧਿਆਣਾ ਟੱਪ ਕੇ, ਰੌ ਕੇ, ਕੌਂ ਕੇ, ਭਨੋੜਾ, ਅੰਮ੍ਰਿਤਸਰ, ਉਹ ਸਾਰੇ ਆਏ ਬੈਠੇ ਨੇ, ਵੀ ਤੁਸੀਂ ਤਾਂ ਆ ਬੈਠੇ ਹੋ।
ਹੂੰ
ਚੱਲ ਉਹਨੇ ਫੇਰ ਚੁੱਪ ਕਰ ਗਈ ਬਸ, ਜਦੇ ਹੀ ਮੁੜ ਕੇ ਉਹਨੇ ਫੋਨ ਨਹੀਂ ਕੀਤਾ ਸਾਨੂੰ। ਪੈਸਾ ਉਹਦਾ ਉਹਨੂੰ ਮਿਲ ਗਿਆ।
ਹੂੰ ਹੂੰ
ਹਾਂ, ਜਿਹੜਾ ਘਰ ਲੈਣਾ ਸੀ ਉਹ ਵੀ ਉਹਨੂੰ ਮਿਲ ਗਿਆ, ਤੇ ਜਿਹੜਾ ਹੋਰ ਤੀ ਉਹ ਵੀ ਉਹਨੇ ਗੁੰਦਗੋਸੇ ਕਰ ਲਿਆ ਸਾਰਾ।
ਹੂੰ
ਯੂਪੀ ਕੰਨੀ ਰਹਿ ਕੇ, ਮਹਾਰਾਸ਼ਟਰ ਚ ਰਹਿ ਕੇ ਆਈ ਸੀਗੀ ਉਹ, ਗੁਜਰਾਤ ਚ, ਗੁਜਰਾਤ ਚ ਰਹਿ ਕੇ ਆਈ ਤੀ ਉਹ ਥੀ ਖੰਨੇ ਦੀ।
ਹੂੰ ਹੂੰ
ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ, ਕਮਾਇਆ ਵੀ ਬਥੇਰਾ, ਐਂ ਤਾਂ ਨਹੀਂ ਹੋਟਲ ਤੀ ਪਹਿਲਾਂ ਕੰਮ ਕਰਦਾ ਤੀ ਹਰਿਆਣਿਆਂ ਦੇ ਕੋਲੇ, ਫੇਰ ਉਹਦੀ ਮਾਂ ਐ ਨਹੀਂ ਬਣਦਾ ਹੁੰਦਾ, ਐਂ ਕਹਿੰਦਾ ਹੁੰਦਾ ਤਾਂ ਮੇਰਾ ਮਹੀਨੇ ਦਾ ਕੰਮ ਆ, ਤੂੰ ਕਾਹਤੇ ਕਰਦੀ ਆ, ਵੀ ਬਹੁਤ ਪੈਸਾ ਕਮਾਉਣ ਲੱਗ ਗਿਆ ਤੀ।
ਹੂੰ।
ਕਿਉਂ ਨਾਨ ਗਿਣ ਕੇ ਲਾਉਣੇ ਨੇ ਚਾਰ ਪੰਜ ਸੌ, ਉਹਨੂੰ ਬਾਈ ਹੱਥ ਦਾ ਕੰਮ ਤੀ ਇਹਨੂੰ।